ਆਵਾਮ ਉਦੋਂ ਹੀ ਸੜਕਾਂ ਤੇ ਆਏਗਾ ਜਦੋਂ ਉਹਦੀ ਸੁਣਵਾਈ ਨਹੀਂ ਹੋਏਗੀ। ਇਹਦਾ ਕਾਰਨ ਇਹੀ ਆ ਕਿ ਦੇਖੋ, ਜਿੰਨੀ ਸੁਸਾਇਟੀ ਸਾਡੀ ਪੜ੍ਹ ਚੁੱਕੀ ਆ, ਤੁਸੀਂ ਨੌਕਰੀਆਂ ਦੀ ਗੱਲ ਕੀਤੀ, ਉਹਨਾਂ ਨੂੰ ਰੁਜ਼ਗਾਰ ਚਾਹੀਦਾ ਜੀ। ਨਾ ਤੇ ਪੰਜਾਬ 'ਚ ਇੰਡਸਟਰੀ ਹੈਗੀ ਆ। ਹੁਣ ਪੰਜਾਬ ਸਰਕਾਰ ਨੂੰ ਜੋ ਚਾਹੀਦਾ ਸੀ, ਇੱਥੇ ਫੂਡ ਇੰਡਸਟਰੀ ਚਾਹੀਦੀ ਸੀ, ਫੂਡ ਪ੍ਰੋਸੈਸਿੰਗ ਯੂਨਿਟ ਚਾਹੀਦੇ ਸੀ। ਇੱਥੋਂ ਦੇ ਇੱਕ ਤੇ ਲੋਕੀ ਖੇਤੀਬਾੜੀ 'ਚ ਕੰਮ ਕਰਦੇ, ਉਹਦੇ ਨਾਲ ਨਾਲ ਉਹਨਾਂ ਦੇ ਬੱਚੇ ਜਿਹੜੇ ਆ ਫੂਡ ਪ੍ਰੋਸੈਸਿੰਗ ਦੇ ਵਿੱਚ ਜੋਬਾਂ ਕਰਦੇ ਤੇ ਉਹਨਾਂ ਨੂੰ ਦੂਸਰੀਆਂ ਜੋਬਾਂ ਮਿਲਦੀਆਂ। ਕਿਉਂਕਿ ਸਰਕਾਰੀ, ਅਸੀਂ ਸਾਨੂੰ ਵੀ ਜਾਣਦੇ ਆ ਕਿ ਸਰਕਾਰੀ ਨੌਕਰੀਆਂ ਦੇਣੀਆਂ ਇੰਨੀਆਂ ਪੋਸੀਬਲ ਨਹੀਂ ਹੈਗੀਆਂ, ਪਰ ਅਸੀਂ ਪ੍ਰਾਈਵੇਟ ਢਾਂਚਾ ਤੇ ਖੜਾ ਕਰ ਸਕਦੇ ਆ ਨਾ। ਪਰ ਸਰਕਾਰਾਂ ਦਾ ਅਜੇ ਤੱਕ ਉਹਦੇ ਵੱਲ ਧਿਆਨ ਹੀ ਨਹੀਂ ਗਿਆ। ਤੁਸੀਂ ਦੱਸੋ ਕਿੰਨੇ ਕੁ ਪ੍ਰੋਸੈਸਿੰਗ ਯੂਨਿਟ ਆ? ਇੱਕ ਪੰਜਾਬ ਐਗਰੀਕਲਚਰ ਸਟੇਟ ਆ, ਕਿੰਨੇ ਪ੍ਰੋਸੈਸਿੰਗ ਯੂਨਿਟ ਨੇ ਪੰਜਾਬ ਦੇ ਵਿੱਚ?
ਪ੍ਰਾਈਵੇਟ ਢਾਂਚਾ ਖੜਾ ਤੇ ਹੁਣ ਆ ਰਿਹਾ ਸੀ, ਜਿਹੜੇ ਸੈਲੋ ਬਣਨੇ ਚਾਲੂ ਹੋ ਗਏ ਸੀ, ਕੀ ਲੱਗਦਾ ਸੀ ਉਹਦੇ ਵਿੱਚ ਉਹ ਕੁਝ ਨਿਕਲ ਸਕਦਾ ਕਿ ਨੁਕਸਾਨ ਹੋਣਾ ਸੀ ਉਹਨਾਂ ਦਾ?
ਦੇਖੋ, ਦੋ ਚੀਜ਼ਾਂ ਹੁੰਦੀਆਂ ਜੀ। ਇੱਕ, ਅਸੀਂ ਐਮ ਐਸ ਪੀ ਬੰਦ ਕਰਕੇ ਤੇ ਸਾਰੀ ਚੀਜ਼ ਪ੍ਰਾਈਵੇਟ ਸੈਕਟਰ ਨੂੰ ਦੇ ਰਹੇ ਹਾਂ, ਸੈਲੋ ਲਾਉਣ ਕੋਈ ਪ੍ਰੋਬਲਮ ਨਹੀਂ ਹੈਗੀ। ਹੁਣ ਸਰਕਾਰ ਨੇ ਇਲੈਕਸ਼ਨਾਂ ਤੋਂ ਪਹਿਲਾਂ ਜਿਹੜੇ ਸੈਲੋ ਲਾਉਣੇ ਸਟਾਰਟ ਕੀਤੇ ਸੀ ਪ੍ਰਾਈਵੇਟ ਸੈਕਟਰ ਨੂੰ ਦੇ ਕੇ, ਕੀ ਗੱਲ ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਸੈਲੋ ਨਹੀਂ ਲਾ ਸਕਦੀ? ਲਾ ਸਕਦੀ ਆ ਨਾ। ਇੱਕ ਢਾਂਚਾ ਬਣਾਇਆ ਜਾਂਦਾ। ਜੇ ਉਹ ਕਿਸੇ ਸੈਕਟਰ ਨੂੰ ਟੋਟਲੀ ਪ੍ਰਾਈਵੇਟ ਹੱਥ ਹੱਥਾਂ 'ਚ ਸੁੱਟ ਦੇਣਗੇ, ਉਹ ਤਾਂ ਗਲਤ ਗੱਲ ਹੈ ਨਾ। ਕਿਸੇ
ਕੀ ਲੱਗਦਾ ਕਿ ਪ੍ਰਾਈਵੇਟ ਤੋਂ, ਜਿੱਦਾਂ ਸਰਕਾਰ ਦੀ ਗੱਲ ਕੀਤੀ ਆ, ਸਰਕਾਰ ਕਿਉਂ ਨਹੀਂ ਬਣਾਉਣਾ ਚਾਹੁੰਦੀ ਸੈਲੋ, ਆਪਣੇ ਪ੍ਰਾਈਵੇਟ ਹੱਥਾਂ ਨੂੰ ਕਿਉਂ ਦੇਣਾ ਚਾਹੁੰਦੀ ਆ? ਉਹ ਵੱਡੇ ਘਰਾਣਿਆਂ ਦੀ ਗੱਲ ਹੁੰਦੀ ਉੱਥੇ।
ਦੇਖੋ, ਮੈਂ ਛੋਟੀ ਜੀ ਗੱਲ ਕਰਾਂਗਾ, ਇਹਦੇ ਵਿੱਚ ਸਾਡੇ ਲੋਕਾਂ ਦੀ ਵੀ ਗਲਤੀ ਹੈਗੀ ਆ। ਗਲਤੀ ਪਤਾ ਕਿੱਥੇ ਹੈ ਜੀ? ਸਰਕਾਰਾਂ ਦਾ ਕੰਟਰੋਲ ਨਹੀਂ ਹੈਗਾ। ਜਿਹੜਾ ਮੰਨ ਲਓ ਜਿਹੜੇ ਐਫ ਸੀ ਆਈ ਬਣੇ ਸੀ, ਉਹਨਾਂ ਸਭ ਤੋਂ ਵੱਡੀ ਚੋਰੀ ਹੈ ਜੀ, ਠੀਕ ਹੈ ਜੀ। ਚਾਲੀ ਪਰਸੈਂਟ ਅਨਾਜ ਨੂੰ ਵੇਸਟ ਜਾਂ ਖਰਾਬ ਜਾਂ ਚੋਰੀ ਸ਼ੋਅ ਕੀਤਾ ਜਾਂਦਾ, ਉਹਨਾਂ ਨੂੰ ਕੱਸ ਪਾਈ ਜਾਵੇ। ਉਹ ਜੇ ਚਾਲੀ ਪਰਸੈਂਟ ਅਨਾਜ ਗੌਰਮੈਂਟ ਤੱਕ ਸੌ ਪਰਸੈਂਟ ਪੂਰਾ ਪਹੁੰਚੇ, ਸਰਕਾਰ ਵੀ ਕਦੇ ਨਾ ਸੋਚੇ। ਹੁਣ ਸਰਕਾਰ ਨੇ ਉਹਨਾਂ ਤੇ ਕੰਟਰੋਲ ਕਰ ਨਹੀਂ ਸਕੀ ਜਿਹੜੇ ਉਹਨਾਂ ਦੇ ਅੰਡਰ ਆਉਂਦੇ ਸੀ, ਉਹਨਾਂ ਨੇ ਸਿੱਧਾ ਜੱਟਾਂ ਨੂੰ ਜਾ ਕੇ ਅੱਗੇ ਲਾਤਾ। ਕਿਵੇਂ ਲਾਇਆ ਕਿ ਅਸੀਂ ਪ੍ਰਾਈਵੇਟ ਸੈਕਟਰ ਨੂੰ ਦੇ ਦਾਂਗੇ ਜਾਂ ਚਾਲੀ ਪਰਸੈਂਟ ਜਿਹੜਾ ਅਨਾਜ ਖਰਾਬ ਹੁੰਦਾ ਨਾ ਹੋਊਗਾ। ਤੇ ਜੇ ਬੈਟਰ ਮੈਨੇਜਮੈਂਟ ਹੁੰਦੀ, ਉਹਨਾਂ ਲੋਕਾਂ ਦੇ ਕੰਟਰੋਲ ਕਰਦੇ ਜਿਹੜੇ ਚੋਰੀਆਂ ਕਰਨ ਡੇ ਆ, ਉੱਥੇ ਕਰਾਉਣ ਡੇ ਆ, ਜਿਹੜੇ ਠੀਕ ਭ੍ਰਿਸ਼ਟਾਚਾਰ ਕਰਨ ਡੇ ਆ, ਆਪੇ ਅਜ ਤੱਕ ਇਹਦੀ ਨੌਬਤ ਹੀ ਨਾ।
ਭ੍ਰਿਸ਼ਟਾਚਾਰ ਦੀ ਗੱਲ ਤੇ ਹੋਈ ਸੀ, ਭ੍ਰਿਸ਼ਟਾਚਾਰ ਕਿੰਨਾ ਕੁ ਮੁਕਤ ਹੋਇਆ ਵੈਸੇ? ਪਿੰਡਾਂ 'ਚ ਵਿਚਰਦੇ ਹੋਗੇ ਤੁਸੀਂ ਰੋਜ਼ਾਨਾ ਹੀ।
ਭ੍ਰਿਸ਼ਟਾਚਾਰ ਵਧਿਆ ਜੀ, Under The Table ਹੋ ਗਿਆ। ਕਿ ਤੁਸੀਂ ਆਹ ਦੇਖੋ ਜੀ, ਆ ਸ਼ਹਿਰਾਂ ਦੇ ਵਿੱਚ ਜਿਹੜੀਆਂ ਪ੍ਰਾਪਰਟੀਆਂ ਵਾ, ਇਹਨਾਂ ਦੀ ਐਨ ਓ ਸੀ ਲਿਆਉਣੀਆਂ ਪੈਂਦੀਆਂ। ਮੈਨੂੰ ਇੱਕ ਵੀ ਬੰਦਾ ਲਿਆ ਕੇ ਦੱਸ ਦਿਓ ਜਿਹਨੇ ਪੈਸੇ ਦੇ ਕੇ ਦੇਣ ਤੋਂ ਬਿਨਾਂ ਕੰਮ ਕੀਤਾ ਹੋਵੇ।
ਸਰਕਾਰ ਤੇ ਕਹਿੰਦੇ ਕਿ ਲੋੜ ਹੀ ਨਹੀਂ ਹੁਣ ਪੈਸਾ ਦੇਣ ਦੀ ਕਿਤੇ ਵੀ, ਤੁਸੀਂ ਕਹਿੰਦੇ ਐਨ ਓ ਸੀ ਮਿਲਦੀ ਨਹੀਂ ਉਹਦਾ।
ਸਰਕਾਰ ਨੂੰ ਦੱਸੋ ਕਿ ਪਟਵਾਰੀ ਪੈਸੇ ਨਹੀਂ ਲੈਣ ਡੇ? ਕਿਸੇ ਨੇ ਜਮ੍ਹਾਂ ਬੰਦੀਆਂ ਲਾਉਣੇ ਨਹੀਂ ਪੈਸੇ ਲੈਂਦੇ ਹੋ? ਜੇ ਤੁਸੀਂ ਥਾਣੇ ਜਾਂਦੇ, ਥਾਣੇ 'ਚ ਪੈਸੇ ਨਹੀਂ ਲੈਂਦੇ ਜੀ?
ਅਜੇ ਪੈਸਾ ਚੱਲਦਾ ਉਸੇ ਤਰ੍ਹਾਂ ਹੀ।
ਬਿਲਕੁਲ। ਤੁਸੀਂ ਮੈਂ ਤੁਸੀਂ ਇੱਥੇ ਤੁਹਾਨੂੰ ਕੋਈ ਘਲਾਰ ਲੇਗਾ, ਤੁਹਾਨੂੰ ਵੀ ਤੁਹਾਡੇ ਕੋਲ ਡਾਕੂਮੈਂਟ ਸਾਰੇ ਪੂਰੇ ਹੋਣਗੇ, ਤੁਸੀਂ ਵੀ ਪੈਸੇ ਦੇ ਕੇ ਨਿਕਲੋਗੇ।
ਸਰਕਾਰ ਕਹਿੰਦੀ ਮੋਬਾਈਲ ਤੇ ਵੀਡੀਓ ਬਣਾ ਕੇ ਭੇਜ ਦਿਓ, ਕਿੰਨੀਆਂ ਕੁ ਵੀਡੀਓ ਗਈਆਂ, ਕਦੀ ਕਾਰਵਾਈ ਤੇ ਹੋਈ ਕਦੀ?
ਦੇਖੋ ਜੀ, ਇਹ ਇੱਕ ਲੋਕਾਂ ਨੂੰ ਗੁੰਮਰਾਹ ਕਰਨ ਵਾਲੀ ਗੱਲ ਹੁੰਦੀ ਹੈ ਜੀ। ਸਰਕਾਰ ਜੇ ਚਾਹਵੇ ਨਾ ਸਾਰਾ ਕੁਝ ਕਰ ਸਕਦੀ ਹੈ। ਇਹ ਵੀਡੀਓ ਵਾਡੀਓ ਜਿਹੜੀ ਹੈਗੀਆਂ ਕੁਝ ਨਹੀਂ ਹੈਗਾ। ਸਭ ਤੋਂ ਵੱਡੀ ਗੱਲ ਹੈ ਬਿਊਰੋਕ੍ਰੇਸੀ ਨੂੰ ਕੰਟਰੋਲ ਕਰਨ ਦੀ।